ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ Sardari Trevel ਆਫਿਸ 'ਚ ਆਏ ਸੀਗੇ ਤੇ ਵਿਚਾਰ ਚੱਲਦਾ ਪਿਆ ਸੀ ਕਿ ਇਸ ਵਾਰ ਜੋ ਪਾਕਿਸਤਾਨ ਯਾਤਰਾ ਜਾਣੀ ਆ, ਉਹਦੇ ਬਾਰੇ ਵਿਚਾਰ ਚੱਲਦਾ ਸੀ। ਇਸ ਵਾਰ ਭਾਜੀ ਹੁਣੀ ਦੱਸ ਰਹੇ ਕਿ 9 ਦਿਨਾਂ ਲਈ ਜਾ ਰਿਹਾ ਜਥਾ, ਜੋ ਕਿ 10 ਨਵੰਬਰ ਤੋਂ ਲੈ ਕੇ 18 ਨਵੰਬਰ ਤੱਕ ਆ, ਜਿਹਦੇ ਵਿੱਚ ਵੀ ਪਾਕਿਸਤਾਨ ਦੇ ਵਿੱਚ ਜਿਹੜੇ 25 ਗੁਰਧਾਮ ਹਨ, ਜਿਨ੍ਹਾਂ ਦੇ ਦਰਸ਼ਨ ਕਰਾਏ ਜਾਣਗੇ। ਤੇ ਉਸ ਤੋਂ ਬਾਅਦ ਬਜ਼ੁਰਗਾਂ ਨੂੰ ਉਹਨਾਂ ਦੇ ਪੁਰਾਣੇ ਪਿੰਡ ਆ, ਜਿਹੜੇ ਉਹਨਾਂ ਦੇ ਜੱਦੀ ਪਿੰਡ ਆ, ਚਾਹੇ ਕੋਈ ਵੀ ਵਿਅਕਤੀ ਆ, ਉਹ ਆਪਣੇ ਜੱਦੀ ਪਿੰਡ ਦੇ ਬਾਰੇ ਨੌਲੇਜ ਰੱਖਦਾ, ਉਹਨਾਂ ਨੂੰ ਉਹਨਾਂ ਦੇ ਜੱਦੀ ਪਿੰਡ ਦੇ ਦਰਸ਼ਨ ਵੀ ਕਰਾਏ ਜਾਣਗੇ ਤੇ ਜ਼ੈਡ ਸਿਕਿਉਰਿਟੀ ਦਿੱਤੀ ਜਾਵੇਗੀ, ਵਧੀਆ ਹੋਟਲ ਤੇ ਵਧੀਆ ਤਰੀਕੇ ਦੇ ਨਾਲ ਸੰਗਤ ਨੂੰ ਉੱਥੇ ਯਾਤਰਾ ਕਰਵਾਈ ਜਾਏਗੀ। ਸੋ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਚੜ੍ਹ ਕੇ ਆਪਣੇ ਮਾਂ ਪਿਓ, ਆਪਣੇ ਬਜ਼ੁਰਗਾਂ ਨੂੰ ਤੇ ਆਪ ਵੀ ਜਾ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਚਰਨ ਛੋਹ ਧਰਤੀ ਤੇ ਗੁਰਧਾਮਾਂ ਦੇ ਦਰਸ਼ਨ ਕਰੀਏ ਤੇ ਵੱਧ ਤੋਂ ਵੱਧ ਚੜ੍ਹ ਕੇ ਆਪਾਂ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸੋ ਅੱਜ ਮੈਂ ਭਾਜੀ ਹੁਣਾਂ ਦੇ ਕੋਲ ਬੈਠਾ ਸੀਗਾ ਤੇ ਇਹ ਵਿਚਾਰ ਚੱਲਦੀ ਸੀ ਤੇ ਭਾਜੀ।
ਬਿਲਕੁਲ ਜੀ, ਬਿਲਕੁਲ। ਵੇਖੋ ਜੀ, ਤੁਹਾਨੂੰ ਪਤਾ ਹੀ ਹੈ ਆਲਰੇਡੀ ਕਿ ਅਸੀਂ ਬੜੇ ਚਿਰਾਂ ਤੋਂ ਜਿਹੜੇ ਆ ਟੂਰ ਜਿਹੜੇ ਲੈ ਕੇ ਜਾ ਰਹੇ ਆ, ਤੇ ਜਿਹੜੇ ਵੀ ਆਪਣੇ ਰਿਸ਼ਤੇਦਾਰ ਜਾਂ ਭੈਣ ਭਰਾ ਜਾਂ ਆਪਣੇ ਮੰਮੀ ਡੈਡੀ ਨੂੰ ਜਿਹੜਾ ਵਾ ਉਹ ਪਾਕਿਸਤਾਨ ਦੀ ਯਾਤਰਾ ਕਰਾਉਣਾ ਜਿਹੜੇ ਚਾਹੁੰਦੇ ਨੇ, ਉਹ ਸਾਡੇ ਦਿੱਤੇ ਹੋਏ ਨੰਬਰਾਂ ਤੇ ਜਿਹੜਾ ਕੰਟੈਕਟ ਕਰ ਸਕਦੇ ਆ। ਅਗਰ ਕਿਸੇ ਨੂੰ ਸਾਡੇ ਐਡਰੈਸ ਦੀ ਦਿੱਕਤ ਆਉਂਦੀ ਤਾਂ ਉਹ ਗੂਗਲ ਦੇ ਉੱਪਰ Sardari Trevel ਲਿਖ ਕੇ ਵੀ ਸਰਚ ਕਰ ਸਕਦਾ ਜੀ।
ਤੇ ਜਿਹੜੀ ਤੁਸੀਂ ਟਿਕਟ ਬਣਵਾਓਗੇ, ਉਹ ਤੁਸੀਂ ਪਹਿਲਾਂ ਪਾਕਿਸਤਾਨ ਦੀ ਤੇ ਬਾਅਦ ਚੋਂ ਇੰਡੀਆ ਤੋਂ
ਬਿਲਕੁਲ ਜੀ, ਬਿਲਕੁਲ, ਬਿਲਕੁਲ ਇਦਾਂ ਹੋ ਸਕਦੇ ਆ ਜੀ। ਇੱਥੋਂ ਸਿੱਧਾ ਬੰਦਾ ਪਾਕਿਸਤਾਨ ਜਾ ਕੇ ਅਗਰ ਉਹ ਆਪਣੇ ਇੰਡੀਆ ਜਾਣਾ ਚਾਹੁੰਦਾ ਹੈ, ਭੈਣ ਭਰਾ ਰਿਸ਼ਤੇਦਾਰਾਂ ਨੂੰ ਮਿਲਣਾ ਚਾਹੁੰਦਾ ਤੇ ਉੱਥੋਂ ਉਧਰ ਨੂੰ ਵੀ ਜਾ ਸਕਦਾ। ਉਹਦੇ ਵਿੱਚ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ।
ਬਾਰਡਰ ਤੋਂ ਆਪਣਾ ਇੰਡੀਆ।
ਜੀ, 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 ਬਿਲਕੁਲ ਜੀ, ਬਿਲਕੁਲ, ਉਹਨੂੰ ਐਂਟਰੀ ਜਿਹੜੀ ਮਿਲ ਸਕਦੀ ਹੈ। ਬਕਾਇਦਾ ਉਹਨਾਂ ਕੋਲ ਡਾਕੂਮੈਂਟੇਸ਼ਨ ਜਿਹੜੀ ਹੋਣੀ ਚਾਹੀਦੀ ਹੈ। ਥੋੜ੍ਹੀ ਜਿਹੜੀ ਬਹੁਤੀ ਪੁੱਛਗਿੱਛ ਹੋ ਸਕਦੀ ਹੈ, ਪਰ ਕਿਸੇ ਵੀ ਤਰ੍ਹਾਂ ਦਾ ਕੋਈ ਮਸਲਾ ਨਹੀਂ, ਉਹ ਪਾਕਿਸਤਾਨ ਤੋਂ ਸਿੱਧਾ ਆਪਣੇ ਜਿਹੜਾ ਵਾ ਪੰਜਾਬ ਦਰਸ਼ਨ ਮੇਲੇ ਕਰਨ ਜਿਹੜਾ ਉਹ ਜਾ ਸਕਦਾ।
ਹਾਂ, ਤੇ ਇਹਦੇ ਲਈ ਆਪਣਾ ਵੀਰ ਜੀ ਖਰਚਾ ਕਿੰਨਾ ਕੁ ਆ ਜੀ?
ਖਰਚਾ ਵੇਖੋ ਤਕਰੀਬਨ ਜਿਹੜਾ ਵਾ ਸਾਡਾ 1000 ਯੂਰੋ ਦਾ ਜਿਹੜਾ ਖਰਚਾ ਹੁੰਦਾ, ਬਾਕੀ ਮੌਕੇ ਤੇ ਡਿਪੈਂਡ ਕਰਦਾ, ਕਈ ਵਾਰੀ ਟਿਕਟਾਂ ਮਹਿੰਗੀਆਂ ਜਾਂ ਸਸਤੀਆਂ ਹੁੰਦੀਆਂ। ਸਾਡਾ ਟੂਰ ਪੈਕੇਜ ਜਿਹੜਾ ਬੜੇ ਵਧੀਆ ਤਰੀਕੇ ਨਾਲ ਤਿਆਰ ਕੀਤਾ ਜਾਂਦਾ, ਸਾਰੀਆਂ ਚੀਜ਼ਾਂ ਇਹਦੇ ਵਿੱਚ ਇਨਕਲੂਡ ਹੁੰਦੀਆਂ ਨੇ।
ਉਹ 1000 ਦੇ 1000 ਖਰਚਾ ਤੇ ਪਲੱਸ ਟਿਕਟ ਆ ਜੀ?
ਜੀ, ਜੀ, ਬਿਲਕੁਲ ਜੀ, ਬਿਲਕੁਲ, ਬਿਲਕੁਲ। ਉਹਦੇ ਵਿੱਚ ਥੋੜ੍ਹੀ ਚੀਜ਼ਾਂ ਉੱਪਰ ਥੱਲੇ ਹੋ ਸਕਦੀਆਂ ਵਾ, ਕਈ ਵਾਰੀ ਮਹਿੰਗੀਆਂ ਵੀ ਹੁੰਦੀਆਂ, ਸਸਤੀਆਂ ਵੀ ਹੁੰਦੀਆਂ, ਪਰ ਸਾਡੇ ਜਿਹੜੇ ਰੇਟ ਬਿਲਕੁਲ ਜੈਨੂਅਨ ਰੇਟ ਹੁੰਦੇ ਨੇ।
ਠੀਕ ਹੈ ਜੀ। ਚਲੋ ਫਿਰ ਧੰਨਵਾਦ ਤੁਹਾਡਾ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ